ਹਾਂਜੀ, ਪੰਜਾਹ ਦਿਨਾਂ ਦਾ ਬੱਚਾ ਹੈ।
ਇਹਨਾਂ ਕੋਲ ਜ਼ਿਆਦਾ ਜਿਹੜੀ ਸ਼ਾਰਟ ਬਰੀਡ ਹੀ ਹੁੰਦੀ ਆ, ਤੁਸੀਂ ਦੇਖ ਲਓ। ਪੰਜਾਹ ਦਿਨਾਂ ਦਾ ਵੈਕਸੀਨੇਸ਼ਨ ਹੋ ਗਈ ਇਹਦੀ?
ਹੋਈ ਵੇ ਇੱਕ ਹੋਈ ਵੇ ਜੀ।
ਪੰਜਾਹ ਦਿਨਾਂ ਦਾ ਮੇਲ, ਤੇ ਇਹਦੀ ਕੀ ਡਿਮਾਂਡ ਹੈ?
ਹਾਂਜੀ, ਮੇਲ ਜੀ। ਇਹ ਦੇ ਦਾਂਗੇ ਪੰਦਰਾਂ ਹਜ਼ਾਰ ਦਾ ਸਰ।
ਪੰਦਰਾਂ ਹਜ਼ਾਰ ਦਾ। ਕੀ ਡਿਮਾਂਡ ਹੈ ਇਹਦਾ?
ਬਾਰਾਂ ਕੁ ਹਜ਼ਾਰ ਰੁਪਏ ਜੀ ਇੱਕ ਮੇਲ ਦਾ।
ਬਾਰਾਂ ਹਜ਼ਾਰ ਰੁਪਈਆ। ਇਹ ਅਲੱਗ ਲੀਟਰ ਦੇ ਨੇ,
ਹਾਂਜੀ, ਇਹ ਅਲੱਗ ਲੀਟਰ ਦੇ ਜੀ।
ਠੀਕ ਹੈ। ਇਹਦਾ ਬਾਰਾਂ ਹੈ।
ਫਾਦਰ ਇਹਨਾਂ ਸੇਮ ਹੀ ਹੈ ਜੀ, ਮਦਰ ਅਲੱਗ ਹੈ ਜੀ ਇਹਨਾਂ ਦੇ।
ਓਕੇ।
ਕੋੜ ਗੱਦੀ ਜੀ।
ਓੜ ਗੱਦੀ।
ਹਾਂਜੀ, ਇਹਦੀ ਮਦਰ ਵੀ ਆਪਣੇ ਕੋਲੇ, ਇਹ ਘਰ ਦੀ ਆਪਣੀ ਬਰੀਡ ਹੈ ਜੀ।
ਇਹ ਘਰ ਦੇ ਬੱਚੇ ਆ?
ਹਾਂ, ਇਹ ਤਿੰਨ ਫੀਮੇਲ ਹੈ, ਮੇਲ ਤਾਂ ਸੇਲ ਹੋ ਗਏ, ਦੋ ਫੀਮੇਲਾਂ ਘਰੇ ਸੇਲ ਹੋ ਗਏ।
ਕਿੰਨੇ ਬੱਚੇ ਲੈ ਕੇ ਆਏ? ਅੱਛਾ, ਇਹਨਾਂ ਦੀ ਕਿੰਨੀ ਏਜ ਹੈ?
ਹਾਂਜੀ ਹਾਂ, ਮੈਂ ਕਿਹਾ ਚੱਲ। ਇਹ ਹੈਗੇ ਚਾਲੀ ਬਿਆਲੀ ਦਿਨਾਂ ਦੇ ਜੀ।
ਇਹ ਪੜ੍ਹਦੇ ਵੀ ਹੁੰਦੇ ਨੇ?
ਹਾਂ, ਅਗਰੈਸਿਵ ਹੁੰਦਾ ਜੀ, ਵਧੀਆ ਰਾਖੀ ਵਾਸਤੇ, ਗਾਰਡ ਵਾਸਤੇ ਬਹੁਤ ਵਧੀਆ ਚੀਜ਼ ਹੈ ਜੀ।
ਅਗਰੈਸਿਵ ਹੁੰਦੇ ਆ। ਘਰੇ ਤਾਂ ਨਹੀਂ ਰੱਖਣ ਵਾਲੇ ਇਹ?
ਨਹੀਂ, ਘਰੇ ਵੀ ਰੱਖੇ ਕੁਛ ਨਹੀਂ ਹੁੰਦਾ ਜੀ, ਆਪਣੇ ਕੋਲ ਰੱਖੇ।
ਅੱਛਾ, ਘਰੇ ਕੁਝ ਨਹੀਂ ਕਹਿੰਦੇ?
ਹਾਂ, ਹਾਂਜੀ ਹਾਂਜੀ, ਕੁਛ ਨਹੀਂ ਕਹਿੰਦੇ।
ਕਈ ਵਾਰੀ ਇਹ ਵੀ ਭੁੱਲਰ ਹੋਰੀ ਕਹਿੰਦੇ ਨਾ, ਕਹਿੰਦੇ ਅਸੀਂ ਨੇ ਐਤਕੀ ਬਰੀਡ ਦੇ ਵਿੱਚ ਤਬਦੀਲੀ ਲਿਆਂਦੀ ਆ। ਦੇਖਦੇ ਆ ਕਿਹੜੀ ਤਬਦੀਲੀ ਲਿਆਂਦੀ ਆ। ਬੱਚੇ ਇਹਨਾਂ ਕੋਲੇ ਹਰ ਵਾਰੀ ਹੁੰਦੇ ਨੇ ਔਰ ਇਹਨਾਂ ਦੇ ਇੱਕ ਖਾਸੀਅਤ ਆ ਬਾਈ ਦੇ, ਮੈਂ ਇਹਨਾਂ ਤੋਂ ਪਹਿਲਾਂ ਵੀਡੀਓ ਬਣਾਈ, ਉਹਦੇ ਵਿੱਚ ਕਹਿੰਦੇ ਵੀ ਸਾਡੇ ਕੋਲੇ ਜਿਹੜਾ ਬੰਦਾ ਆ ਗਿਆ ਅਸੀਂ ਮੋੜਦੇ ਨਹੀਂ ਹੈਗੇ, ਜੇ ਘੱਟ ਬਜਟ ਵਾਲਾ ਆ ਗਿਆ ਸੀ ਉਹਨੂੰ ਵੀ ਨਹੀਂ ਮੋੜਦੇ, ਹਨਾ? ਹੁਣ ਵੀ ਇਦਾਂ ਹੀ ਚੱਲ ਰਿਹਾ, ਹੁਣ ਵੀ ਇਦਾਂ ਹੀ ਚੱਲ ਰਿਹਾ ਬਾਈ।
ਇਹਦਾ ਸ਼ੌਂਕ ਨਹੀਂ ਮਰਨ ਦਿੰਦੇ ਆਪਾਂ।
ਹੋਰ ਸੁਣਾ ਵੀਰੇ ਮਨਦੀਪ, ਕੀ ਹਾਲ ਹੈ?
ਹਾਂਜੀ ਹਾਂਜੀ ਹਾਂਜੀ, ਪੂਰੇ ਵਧੀਆ, ਚੜ੍ਹਦੀ ਕਲਾ ਖਾਲਸਾ ਜੀ। ਮਾਲਕ ਪੂਰਾ ਮਾਲਕ ਦੀ ਕਿਰਪਾ, ਪੂਰਾ ਮਾਲਕ ਦੀ ਕਿਰਪਾ ਜੀ।
ਕੰਮ ਕਾਰ ਵਧੀਆ ਚੱਲਦਾ, ਘਰ ਪਰਿਵਾਰ ਤੇ ਠੀਕ? ਉਹ ਠੀਕ ਹੈ ਨਾ? ਮੇਰੇ ਯਾਦ ਰੱਖਦਾ ਉਹਨਾਂ ਵੀ, ਕਹਿੰਦੇ ਵੀ ਜਿਹੜਾ ਮਰਜ਼ੀ ਕਸਟਮਰ ਆ ਜੇ, ਜਿੱਦਾਂ ਦਾ ਮਰਜ਼ੀ ਆ ਜੇ, ਅਸੀਂ ਉਹਨੂੰ ਖਾਲੀ ਨਹੀਂ ਮੋੜਦੇ, ਵੀ ਬੰਦਾ ਇਹ ਨਹੀਂ ਨਿਰਾਸ਼ ਹੋ ਕੇ ਜਾਊ ਮੇਰੇ ਕੋਲੇ ਪੈਸੇ ਘੱਟ ਤੇ ਵੀ ਮੇਰਾ ਮਸਲਾ ਨਹੀਂ ਹੱਲ ਹੋਇਆ।
ਬੰਦਾ ਆਸ ਕਰਕੇ ਆਉਂਦਾ ਜੀ, ਆਸ ਕਰਕੇ ਆਉਂਦਾ। ਹਾਂ
ਤੇ ਹੁਣ ਵੀਰ ਕਹਿੰਦਾ ਸੀਗਾ ਮੈਨੂੰ, ਕਹਿੰਦਾ ਵੀ ਅਸੀਂ ਹੁਣ ਬਰੀਡ ਦੇ ਵਿੱਚ ਥੋੜਾ ਫਰਕ ਪਾਤਾ, ਹੁਣ ਪੈਸਿਆਂ 'ਚ ਵੀ ਫਰਕ ਪਾਤਾ ਤੁਸੀਂ ਨੇ?
ਹਾਂਜੀ ਹਾਂ। ਨਹੀਂ, ਮਾੜਾ ਮੋਟਾ ਕਰਿਆ ਜੀ, ਬਾਹਲਾ ਨਹੀਂ।
ਅੱਛਾ, ਚੇਂਜਿੰਗ ਲਿਆਂਦੀ ਹੈ।
ਹਾਂਜੀ ਹਾਂ, ਹਾਂਜੀ ਹਾਂ।
ਤੇ ਹੁਣ ਦਿਖਾਉਂਗੇ ਫਿਰ ਅੱਜ?
ਨਹੀਂ ਜੀ, ਐਂ ਤਾਂ ਜੇ ਕੋਈ ਤੁਹਾਡੇ ਚੈਨਲ ਰਾਹੀਂ ਆਉਂਦਾ ਫੇਰ ਤਾਂ ਮਾਣ ਤਾਣ ਪੂਰਾ ਕਰਦੇ ਹਾਂ ਜੀ ਅਸੀਂ।
ਉਹ ਕਰਨਾ ਦਾ ਹੱਕ ਬਣਦਾ।
ਸਾਨੂੰ ਆ ਕੇ ਗਾਹਕ ਦੱਸਦਾ ਨਾ ਜੀ ਤੁਹਾਡੀ ਆਰ ਟੀ ਵੀ ਚੈਨਲ ਅਸੀਂ ਉਹ ਦੇਖਿਆ ਜੀ, ਫਿਰ ਸਾਨੂੰ ਹੋ ਜਾਂਦਾ ਜੀ।
ਮਿੱਤਰੋ, ਇਹਨਾਂ ਦਾ ਨੋਟ ਕਰਕੇ ਰੱਖਿਓ ਨੰਬਰ, ਤੁਹਾਨੂੰ ਮੈਂ ਦਊਂਗਾ ਅਖੀਰ ਦੇ ਉੱਤੇ, ਤੇ ਇਹਨਾਂ ਨੂੰ ਸਕਰੀਨਸ਼ਾਟ ਭੇਜੋ, ਇਹਨਾਂ ਤੋਂ ਡਿਸਕਾਊਂਟ ਫੁੱਲ ਲੈਣਾ, ਨਹੀਂ ਦੇਣਗੇ ਤਾਂ ਮੈਨੂੰ ਮੇਰਾ ਸੰਪਰਕ ਨੰਬਰ ਤੁਹਾਡੇ ਕੋਲ ਹੈਗਾ, ਠੀਕ ਹੈ।
ਹੌਸਲਾ ਵਧਾ ਸਾਡਾ ਵੀ। ਹਾਂ,
ਮਨਦੀਪ ਵੀਰੇ, ਇਹਦੇ ਬਾਰੇ ਜਾਣਕਾਰੀ ਦਿਓ, ਕਿਹੜੀ ਹੈ ਇਹ?
ਇਹ ਟੋਏ ਕਲਚਰ ਜੀ, ਪੰਜਾਹ ਦਿਨਾਂ ਦਾ ਬੱਚਾ ਜੀ।
ਟੋਏ ਕਲਚਰ ਹੈ।
ਹਾਂਜੀ ਹਾਂਜੀ, ਪੰਜਾਹ ਦਿਨਾਂ ਦਾ ਬੱਚਾ ਹੈ।
ਇਹਨਾਂ ਕੋਲ ਜ਼ਿਆਦਾ ਜਿਹੜੀ ਸ਼ਾਰਟ ਬਰੀਡ ਹੀ ਹੁੰਦੀ ਆ, ਤੁਸੀਂ ਦੇਖ ਲਓ। ਪੰਜਾਹ ਦਿਨਾਂ ਦਾ ਵੈਕਸੀਨੇਸ਼ਨ ਹੋ ਗਈ ਇਹਦੀ?
ਹੋਈ ਵੇ ਇੱਕ ਹੋਈ ਵੇ ਜੀ।
ਪੰਜਾਹ ਦਿਨਾਂ ਦਾ ਮੇਲ, ਤੇ ਇਹਦੀ ਕੀ ਡਿਮਾਂਡ ਹੈ?
ਹਾਂਜੀ, ਮੇਲ ਜੀ। ਇਹ ਦੇ ਦਾਂਗੇ ਪੰਦਰਾਂ ਹਜ਼ਾਰ ਦਾ ਸਰ।
ਪੰਦਰਾਂ ਹਜ਼ਾਰ ਦਾ। ਤੇ ਆਹ ਵਾਲਾ ਬਾਈਟ ਜਾਂ ਇਹ ਬਾਲਾ ਛੋਟੀ ਹੈ ਨਾ, ਇਹ ਇਹਨੂੰ ਇਹ ਪੈਂਤੀ ਦਿਨਾਂ ਦਾ।
ਇਹ ਛੋਟੀ ਹਾਈਟ ਵਾਲਾ ਪਪੀਰੀਅਨ ਹੈ ਜੀ। ਹਾਂਜੀ ਹਾਂਜੀ ਹਾਂ, ਇਹ ਹੈਗਾ ਪੈਂਤੀ ਦਿਨਾਂ ਦਾ ਜੀ।
ਇਹ ਵੀ ਮੇਲ ਹੈ।
ਹਾਂਜੀ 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 ਹਾਂਜੀ।
ਇਹਦੀ ਕੀ ਡਿਮਾਂਡ ਹੈ?
ਇਹ ਪੈਂਹਠ ਸੌ ਰੁਪਈਆ ਡਿਮਾਂਡ ਹੈ ਜੀ ਇਹਦੀ।
ਇਹਦਾ ਪੈਂਹਠ ਸੌ। ਇਹ ਪਮੇਰੀਅਨ ਦੀ ਜ਼ਿਆਦਾ ਡਿਮਾਂਡ।
ਇਹ ਕੁਆਲਿਟੀ ਚ ਹੈ ਜੀ।
ਇਹ ਪਹਿਲੀ ਵਾਰੀ ਲਿਆਏ ਹੋ ਤੁਸੀਂ ਐਤਕੀ?
ਹਾਂ ਹਾਂਜੀ ਹਾਂ ਹਾਂਜੀ।
ਕਿੱਧਰੋਂ ਕੱਢਿਆ ਸੱਪ ਇਹ?
ਘਰੇ ਘਰੇ ਸਵਾਈ ਹੈ ਕੁੱਤੀ ਜੀ, ਆਪਣੇ ਆਪ ਦੇ ਮੇਲ ਤੋਂ, ਘਰ ਦੀ ਵੀਡੀਓ ਆਪਣੀ ਆ।
ਘਰ ਦੀ ਬਰੀਡ ਹੈ। ਇਹਦੇ ਨਾਲ ਤੇ ਹੋਰ ਵੀ ਹੈਗੇ?
ਆਹ ਦੇਖੀ ਦੋ ਮੇਲ
ਹਾਂ, ਤਿੰਨ ਬੱਚੇ ਹੋ ਰਹੇ ਜੀ।
ਅੱਛਾ, ਇਹ ਇਹਦਾ ਵੱਡੇ ਜਿਹੇ ਲੱਗਦੇ ਨੇ।
ਆ ਸੀਗੇ ਜੀ।
ਬਸ ਕਈ ਵਾਰੀ ਬੱਚਾ ਕੋਈ ਵੱਧ ਖਾਂਦਾ, ਕੋਈ ਘੱਟ ਖਾਂਦਾ ਜੀ ਰੋਟੀ।
ਅੱਛਾ, ਇਹ ਜ਼ਿਆਦਾ, ਇਹ ਮੁੰਡਾ ਜ਼ਿਆਦਾ ਖਵਾਉਂਦਾ, ਘੱਟ ਪਾਇਆ ਕਰ ਬਈ।
ਹੂੰ।
ਨਹੀਂ, ਬਸ ਇਹ ਵੀ ਕੋਈ ਲਾਸਟ ਵਾਲਾ ਬੱਚਾ ਹੋ ਜਾਂਦਾ ਜੀ।
ਇਹਨੂੰ ਚਾਅ ਚੜ ਜਾਂਦਾ ਨਾ ਵੀ ਸੇਵਾ ਕਰਨ ਦਾ ਚਾਅ ਹੈ ਇਹਨੂੰ।
ਹਾਂਜੀ, ਪੂਰਾ
ਇੱਕ ਗੱਲ ਖੁਸ਼ ਤਬੀਅਤ ਬੰਦੇ ਨੇ ਬਾਈ ਇਹ ਨਾ। ਤੇ ਇਹਦੀ ਇਹਦੀ ਸੇਮ ਹੈ ਪੈਂਤੀ ਪੈਂਤੀ ਦਿਨ ਦੇ।
ਹਾਂ, ਪੈਂਤੀ ਪੈਂਤੀ।
ਇਹਦੇ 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 ਪ੍ਰਾਈਸ ਦੇ ਵਿੱਚ ਫਰਕ ਹੈ?
ਇੱਕੋ ਲੀਟਰ ਦੇ ਬੱਚੇ ਜੀ ਤਿੰਨੇ ਇਹ।
ਨਹੀਂ, ਇੱਕੋ ਹੀ ਹੈ ਜੀ, ਸਾਰਾ ਰੇਟ ਪੈਂਹਠ ਸੌ ਰੁਪਏ।
ਇੱਕੋ ਹੀ। ਇਹਦਾ ਵੀ ਪੈਂਹਠ ਸੌ, ਉਹਦਾ ਵੀ ਪੈਂਹਠ ਸੌ, ਜਿਹੜਾ ਮਰਜ਼ੀ ਲੈ ਜਾਓ, ਚਾਹੇ ਆਹ ਲੈ ਜਾਓ ਨਿੱਕਾ ਜਿਹਾ।
ਹਾਂਜੀ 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 ਹਾਂਜੀ। ਕੋਈ ਚੱਕਰ ਨਹੀਂ।
ਤੇ ਇਹਦਾ ਇਹਦਾ ਪੰਦਰਾਂ ਹਜ਼ਾਰ ਹੈਗਾ।
ਇਹਦਾ ਪੰਦਰਾਂ ਹਜ਼ਾਰ ਰੁਪਏ ਜੀ।
ਤਾਂ ਐਡਾ ਕੀ ਹੈ ਇਹ?
ਬਸ ਇੱਕ ਕੁਆਲਿਟੀ ਦਾ ਜੀ, ਥੋੜ੍ਹਾ ਰੰਗ ਦਾ ਫਰਕ ਹੈ ਥੋੜ੍ਹਾ ਜਿਹਾ ਜੀ।
ਇਹਦਾ ਰੇਟ ਨਹੀਂ ਜ਼ਿਆਦਾ ਲਾ ਰੱਖਿਆ? ਤਾਂ ਹੀ ਤਾਂ ਕਹਿਣਾ, ਉਹਦਾ ਰੰਗ ਵੀ ਕਿੰਨਾ ਸੋਹਣਾ ਚਿੱਟਾ ਚਿੱਟਾ, ਇਹ ਨਾਲੇ ਭੂਰਾ ਜਿਹਾ, ਤੁਸੀਂ ਰੇਟ ਬਹੁਤ ਲਾ ਰੱਖਿਆ।
ਨਹੀਂ ਨਹੀਂ, ਰੇਟ ਤਾਂ ਜਾਇਜ਼ ਹੈ ਜੀ। ਮਾਰਕ ਮਾਰਕੀਟ ਜੀ, ਕੋਈ ਗੱਲ ਨਹੀਂ, ਮਾਨਤਾਨ ਕਰਦੇ ਜੀ।
ਐ ਕਿ ਘਟਾਓ ਯਾਰ ਥੋੜਾ ਜਿਹਾ, ਕੋਈ ਗਰੀਬ ਬੰਦਾ ਲੈ ਜਾਂਦਾ ਮੇਰੇ ਵਰਗਾ।
ਬੇਫਿਕਰ ਹੋ ਜੀ, ਬੇਫਿਕਰ ਹੋ ਜੀ। ਹਾਂ, ਗਰੀਬ ਆਪਾਂ ਗਰੀਬ ਗਰੀਬ ਦਾ ਦਿਲ ਨਹੀਂ ਤੋੜਦੇ ਜੀ, ਠੀਕ ਹੈ ਜੀ।
ਫੇਰ ਤੁਹਾਨੂੰ ਦੱਸ ਕੇ ਹਟੇ ਜੀ, ਤੁਹਾਨੂੰ ਪਹਿਲਾਂ ਹੈਗਾ।
ਠੀਕ ਹੈ, ਹੋਰ ਕਈ ਵਾਰੀ ਲੋੜ ਹੁੰਦੀ ਆ।
ਅਰੇ ਇੱਕ ਸ਼ੌਂਕ ਨਾਲ ਮਸਾਂ ਜਾਨਵਰ ਰੱਖਣ ਦਾ ਜੀ। ਹਾਂ, ਹਾਂਜੀ।
ਇਹ ਸਾਰੇ ਇੱਕ ਲੀਟਰ ਦੇ ਨੇ।
ਹਾਂਜੀ ਹਾਂਜੀ।
ਹੋਰ ਦਿਖਾਏ ਆ ਜਿਹੜੇ ਆ ਪਏ ਨੇ, ਆਹ ਕਿਵੇਂ ਨੇ? ਕੱਢੀ ਚੱਲ ਫਟਾਫਟ ਧਰ ਦੇ ਕਰਾਂ। ਅੱਛਾ, ਅੱਜ ਇਹ ਟੋਏ ਕਲਚਰ ਦੇ ਨੇ।
ਹਾਂਜੀ ਸਰ।
ਅੱਛਾ, ਇਹਦੀ ਏਜ ਕਿੰਨੀ ਹੈ?
ਇਹਨਾਂ ਦੀ ਪੰਜਾਹ ਪੰਜਾਹ ਦਿਨ ਦੀ ਹੈ ਜੀ।
ਪੰਜਾਹ ਦਿਨ ਦੀ। ਵੈਕਸੀਨੇਸ਼ਨ ਹੋ ਗਈ ਇਹਨਾਂ ਦੀ?
ਨਹੀਂ, ਇਹਨਾਂ ਦੀ ਹਜੇ ਕਰਵਾਈ ਨਹੀਂ ਜੀ।
ਇਹ ਕਿਉਂ ਨਹੀਂ ਕਰਵਾਈ ਬਈ?
ਬਸ ਉੱਦਾਂ ਹੀ ਮੈਂ ਸੱਠ ਦਿਨ ਤੋਂ ਕਰਵਾਉਣਾ ਹੁੰਦਾ ਜੀ, ਥੋੜਾ ਲੇਟ।
ਅੱਛਾ ਠੀਕ ਹੈ, ਡਾਈਟ ਵੱਧ ਦੇਣਾ ਤੂੰ, ਵੈਕਸੀਨੇਸ਼ਨ ਲੇਟ ਕਰਦਾ।
ਹਾਂਜੀ। <laughs> ਉਹ ਥੋੜਾ ਐਂ ਹੁੰਦਾ ਜੀ, ਬੱਚਾ ਨਾ ਕਈ ਵਾਰੀ ਟੀਕੇ ਤੋਂ ਡਰ ਡੁਰ ਜਾਂਦਾ ਜੀ, ਬੁਖਾਰ ਹੋ ਜਾਂਦਾ ਗਾ।
ਅੱਛਾ, ਡਰਦੇ ਵੀ ਨੇ ਇਹ? ਲਾਇਆ ਨਾ ਕਰੋ, ਕੋਈ ਸੂਈ ਬਰੀਕ ਪਾ ਲਿਆ ਕਰੋ ਯਾਰ, ਬਰੀਕ ਸੂਈ ਪਾ ਲਿਆ ਕਰੋ।
ਛੋਟੀ ਬਰੀਡ। <laughs>
ਮੋਟੀ ਐਡਾ ਕੁ ਬੱਚਾ ਤਾਂ ਡਰੂਗੇ।
ਹਾਂ, ਇਹ ਵੀ ਸਹੀ ਹੈ ਜੀ।
ਹੁਣ ਜੇ ਤੈਨੂੰ ਇੰਨੀ ਮੋਟੀ ਸੂਈ ਦਿਖਾਈਏ, ਤੂੰ ਭੱਜੇਗਾ ਉਧਰ ਨੂੰ।
ਹੋਰ ਜੀ, ਪਹਿਲਾਂ ਛਾਲ ਮਾਰਦੇ ਆ।
ਹੋਰ ਚਲੋ ਵਧੀਆ।
<laughs> ਬਾਰਾਂ ਕੁ ਹਜ਼ਾਰ ਰੁਪਏ ਜੀ ਇੱਕ ਮੇਲ ਦਾ।
ਇਹਦੀ ਕੀ ਡਿਮਾਂਡ ਹੈ? ਇਹਦਾ ਬਾਰਾਂ ਹਜ਼ਾਰ ਰੁਪਈਆ। ਇਹ ਅਲੱਗ ਲੀਟਰ ਦੇ ਨੇ?
ਹਾਂਜੀ, ਇਹ ਅਲੱਗ ਲੀਟਰ ਦੇ ਜੀ।
ਠੀਕ ਹੈ, ਇਹਦਾ ਬਾਰਾਂ ਹੈ।
ਫਾਦਰ ਇਹਨਾਂ ਦਾ ਸੇਮ ਹੀ ਹੈ ਜੀ, ਮਦਰ ਅਲੱਗ ਹੈ ਜੀ ਇਹਨਾਂ ਦੇ।
ਓਕੇ, ਇਹ ਦੋਨਾਂ ਦਾ ਬਾਰਾਂ ਹਜ਼ਾਰ ਹੀ ਹੈ?
ਨਹੀਂ ਜੀ, ਇੱਕ ਦਾ ਬਾਰਾਂ ਹਜ਼ਾਰ ਰੁਪਇਆ।
ਮੈਂ ਕਿਹਾ ਦੋਨੇ ਇਕੱਠੇ ਕਰਕੇ ਨੇ। ਠੀਕ ਹੈ, ਇਹ ਮੇਲ ਫੀਮੇਲ ਦਾ ਕੀ ਰੇਟ ਹੈ?
ਇਹ ਮੇਲ ਹੀ ਹੈ ਜੀ ਚਾਰੇ।
ਚਾਰੇ ਮੇਲ ਨੇ।
ਹਾਂਜੀ
ਬਹੁਤ ਵਧੀਆ। ਚਲੋ ਇਹਨਾਂ ਦਾ ਬਾਰਾਂ ਹਜ਼ਾਰ ਰੇਟ ਹੈ। ਮਨਦੀਪ, ਕਾਲਾ ਕਿਵੇਂ ਆ ਬਾਈ?
ਕਾਲਾ ਬਲੈਕ ਹੈ ਜੀ, ਟੋਏ ਕਲਚਰ।
ਇਹ ਟੋਏ ਕਲਚਰ ਹੈ, ਸਾਢੇ ਤਿੰਨ ਮਹੀਨੇ ਦਾ।
ਇਹ ਸਾਢੇ ਤਿੰਨ ਮਹੀਨੇ ਦਾ ਇੱਕ ਵੈਕਸੀਨ ਡਨ ਹੈ ਜੀ।
ਇਹ ਵੱਡਾ ਕਿਵੇਂ ਕਰ ਲਿਆ ਇਹ?
ਇਹਦੀ ਇੱਕ ਵੈਕਸੀਨ ਡਨ ਹੈ ਜੀ।
ਅੱਛਾ,
ਹਾਂਜੀ, ਕੁਆਲਿਟੀ ਥੋੜ੍ਹੀ ਜਿਹੀ ਵਧੀਆ ਸੀ, ਮੈਂ ਚੱਲ ਰੋਕ ਕੇ ਵੇਚ ਦਾਂਗੇ। ਵਧੀਆ ਜੀ। ਹਾਂਜੀ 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 ਹਾਂਜੀ।
ਰੋਕ ਕੇ ਦੇ ਲੱਗਿਆ ਤੁਹਾਨੂੰ ਹੈ। ਹਾਈਟ ਕਿੰਨੀ ਕਰ ਜਾਣੀ ਇਹਦੀ?
ਬਸ ਥੋੜ੍ਹੀ ਜਿਹੀ ਹੋਰ ਕਰੂਗਾ ਜੀ।
ਹੋਰ ਕਰੂਗਾ।
ਹਾਂਜੀ, ਚਾਰ ਚਾਰ ਪੀਸ ਕਰੂ ਮਸਾ ਜ਼ੋਰ ਮਾਰ।
ਚਲੋ ਠੀਕ ਹੈ, ਇਹਦੇ ਕੀ ਡਿਮਾਂਡ ਕਰਦੇ ਆ?
ਇਹਦਾ ਦਸ ਕੁ ਹਜ਼ਾਰ ਰੁਪਈਆ ਜੀ।
ਦਸ ਹਜ਼ਾਰ। ਚਲੋ ਇਹਦੇ ਡਿਸਕਾਊਂਟ ਹੈਗਾ?
ਕਰ ਦਿਆਂਗੇ ਜੀ ਲਾਜ਼ਮੀ।
ਇੱਕ ਉਹ ਪਿਆ ਹੋਰ।
ਉਹ ਜਰਮਨ ਹੈ ਜੀ।
ਓਕੇ ਦਿਖਾਓ। ਲੈ ਵੀ ਜਰਮਨ ਵਾਲਾ ਵੀ ਇਹਨਾਂ ਕੋਲ ਹੈਗਾ ਅੱਜ।
ਇਹ ਫੀਮੇਲ ਹੈ ਜੀ, ਬਹੁਤ ਵਧੀਆ ਫੀਮੇਲ ਹੈ ਜੀ।
ਇਹ ਕਿਹੜੀ ਲਾਈਨ ਦਾ?
ਨਹੀਂ, ਲੈਣ ਤਾਂ ਨਹੀਂ, ਆਪਾਂ ਲੈ ਚੱਕਿਆ ਕਿਸੇ ਤੋਂ ਨਾ ਜੀ, ਮਿੱਤਰ ਤੋਂ।
ਚੱਕਿਆ ਨਾ ਕਿਹਾ ਕਰੋ ਯਾਰ, ਮੈਨੂੰ ਡਰ ਲੱਗਦਾ ਹੁੰਦਾ ਵੀ ਤੁਸੀਂ ਚੱਕੇ ਬੱਚੇ ਵੇਚੀ ਜਾਂਦੇ ਹੋ, ਹੈਨਾ?
ਹਾਂ, ਨਹੀਂ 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 ਨਹੀਂ, ਆਪਣੇ ਮੀਟਿੰਗ ਦਾ ਜੀ।
ਇਹ ਲਿਆਂਦਾ ਮੀਟਿੰਗ ਦਾ ਬੱਚਾ ਹੈਗਾ।
ਹਾਂਜੀ ਹਾਂਜੀ।
ਠੀਕ ਆ, ਦੇਖੋ ਬਈ ਜਰਮਨ ਸ਼ੈਫਰਡ। ਕੋਟ ਕਿਹੜਾ ਦਾ?
ਇਹ ਲੌਂਗ ਕੋਟ ਹੈ ਜੀ।
ਇਹ ਲੰਬੇ ਕੋਟ ਮੇ ਵਾਲਾ ਬਾਈ,
ਹਾਂ, ਲਾਂਭਾ ਨਹੀਂ ਆਉਂਦਾ ਜੀ ਕੋਈ।
ਲੰਬੇ ਵਾਲਾ ਕੰਮ ਤਾਂ ਹੈ ਹੀ ਨਹੀਂ ਤੁਹਾਡੇ ਕੋਲੇ।
ਹਾਂ ਜੀ ਹਾਂ।
ਤੇ ਉਹ ਦਿਖਾਈ ਇੱਕ ਹੋਰ ਪਿਆ। ਲਓ ਜੀ, ਇਹ ਵੀ ਉਹਨਾਂ ਚੋਂ ਇੱਕ ਹੋਰ ਹੈ।
ਮੇਲ ਹੈ ਜੀ। ਨਹੀਂ, ਅੱਠ ਲੀਟਰ ਦਾ ਜੀ।
ਇਹ ਇਹ ਕਿਹੜੀ ਕੰਪਨੀ ਹੈ ਇਹ?
ਇਹ ਪਪੀਰੀਅਨ ਜੀ, ਪਿਸਤਾ ਕਹਿੰਦੇ ਜੀ ਆਪਾਂ।
ਇਹ ਵੀ ਪਵੇਰੀਅਨ ਆ। ਇਹਦੀ ਆਈਜ਼ ਕਿਹੜੀ ਹੈ?
ਇਹ ਬਲੂ ਹੈ ਜੀ।
ਬਲੂ ਆਈਜ਼ ਆ।
ਹਾਂਜੀ ਹਾਂਜੀ।
ਲਓ ਬਲੂ ਆਈਜ਼ ਦੇ ਵਿੱਚ ਹੈਗਾ ਪਮੇਰੀਅਨ, ਕਿਸੇ ਨੂੰ ਜ਼ਰੂਰਤ ਹੈ। ਤੇ ਇਹਦਾ ਇੱਕ ਏਜ ਕਿੰਨੀ ਹੈ ਇਹਦੀ?
ਇਹ ਅਠੱਤੀ ਕੁ ਦਿਨਾਂ ਦਾ ਹੋਇਆ ਜੀ ਮਤਲਬ। ਹਾਂ, ਸੈਂਤੀ ਅਠੱਤੀ ਦਿਨਾਂ ਦਾ।
ਇਹਦੀ ਵੈਕਸੀਨੇਸ਼ਨ ਹੋ ਗਈ?
ਨਾ, ਹੋਈ ਨਹੀਂ ਜੀ, ਪੰਤਾਲੀ ਦਿਨਾਂ ਤੋਂ ਕਰਾਉਂਦੇ ਆਪਾਂ।
ਤੇ ਪ੍ਰਾਈਸ
ਇਹਦਾ ਪੰਤਾਲੀ ਸੌ ਰੁਪਏ ਜਮਾ। ਹਾਂ, ਨਾ ਜੀ ਤੁਹਾਡੇ ਵਾਸਤੇ।
ਪੰਤਾਲੀ ਸੌ। ਲੈ ਵੀ ਭਾਅ 'ਚ ਹੀ ਹੈ, ਤੁਸੀਂ ਕਾਲ ਕਰ ਸਕਦੇ ਹੋ।
ਹਾਂ,
ਮੈਂ ਨੰਬਰ ਦਿੰਦਾ ਤੁਹਾਨੂੰ ਬਾਈ, ਨੰਬਰ ਬੋਲ ਆਪਣਾ,
seven eight three triple seven one double zero three,
repeat ਕਰ ਦਿਓ।
ਅਠੱਤਰ ਤਿੰਨ ਸਤੱਤਰ ਇਕਹੱਤਰ ਜ਼ੀਰੋ ਜ਼ੀਰੋ ਤਿੰਨ।
ਤੇ ਇਹਦੀ ਲੋਕੇਸ਼ਨ ਕੀ ਹੈ?
ਤਰਾਸੀ ਰਾਮਪੁਰਾ ਫੂਲ ਬੀਪੀਓ ਪਿੱਥੋਂ, ਡਿਸਟ੍ਰਿਕਟ ਬਠਿੰਡਾ ਜੀ।
Bhullar dog farm.
Bhullar dog farm. ਹਾਂਜੀ ਹਾਂ।
ਚਲੋ ਜੀ, ਇਹਨਾਂ ਦਾ ਭੁੱਲਰ ਦਾ ਨੰਬਰ ਨੋਟ ਕਰ ਲਓ।
ਨੰਬਰ ਇੱਕ ਦੂਜਾ ਨੋਟ ਕਰ ਲਓ, ਫਿਰ ਵੀ ਬੰਦ ਹੋ ਜਾਂਦਾ। ਤਰਾਸੀ ਸੱਠ ਵੀਹ ਉੱਨੀ ਛੱਬੀ, ਤਰਾਸੀ ਸੱਠ ਵੀਹ ਉੱਨੀ ਛੱਬੀ।
ਰਿਪੀਟ ਹੋ ਸਕਦਾ। ਲਓ ਜੀ, ਦੋਨੇ ਨੰਬਰ ਤੁਹਾਨੂੰ ਦਿੱਤੇ ਨੇ, ਕਿਸੇ ਨੂੰ ਵੀ ਜ਼ਰੂਰਤ ਹੈ ਭੁੱਲਰ ਡੌਗ ਫਾਰਮ ਵਾਲਿਆਂ ਨੂੰ ਨੰਬਰ ਤੇ ਕਾਲ ਕਰ ਸਕਦੇ ਹੋ ਤੁਸੀਂ। ਬੱਚੇ ਤੁਹਾਨੂੰ ਸਾਰੇ ਦਿਖਾ ਦੇ। ਆ ਦੇਖ ਲਓ, ਇੱਕ ਆਹ ਰਹਿ ਗਿਆ, ਇਹਨੂੰ ਵੀ ਦਿਖਾ ਦੇ, ਇਹਨੂੰ ਚੈੱਕ ਕਰ ਲਓ। ਇਹ ਕਲਚਰ ਤੋਂ ਆਇਆ ਵੀ।
ਹਾਂਜੀ, ਇਹ ਕਲਚਰ ਤੋਂ ਆਏ, ਇਹ ਚਾਰ ਮੰਥ ਦਾ ਹੋ ਗਿਆ ਜੀ।
ਠੀਕ ਹੈ, ਲਓ ਵੀ ਸਾਰੇ ਬੱਚੇ ਤੁਸੀਂ ਦੇਖ ਲਏ, ਮਾਰੋ ਨੰਬਰ ਤੇ ਕਾਲ, ਨੰਬਰ ਤੇ ਕਾਲ ਤੇ ਬੱਚੇ ਤੁਸੀਂ ਪਰਚੇਜ ਕਰ ਸਕਦੇ ਹੋ।
ਹੋਰ ਗੱਦੀ ਕਹਿੰਦਾ ਜੀ ਆਪਾਂ।
ਤੁਸੀਂ ਪਹਿਲਾਂ ਕਿਉਂ ਨਹੀਂ ਬੋਲੇ ਬਾਈ?
ਲੈ ਵੀ ਦੁਬਾਰੇ ਆ ਜਾਓ। ਅੱਛਾ, ਇਹ ਕਿਹੜਾ ਬਾਈ?
ਓੜ ਗੱਦੀ ਜੀ।
ਓੜ ਗੱਦੀ।
ਹਾਂਜੀ ਹਾਂ, ਇਹਦੀ ਮਦਰ ਵੀ ਆਪਣੇ ਕੋਲੇ, ਇਹ ਘਰ ਦੀ ਆਪਣੀ ਬਰੀਡ ਹੈ ਜੀ।
ਇਹ ਘਰ ਦੇ ਬੱਚੇ ਆ?
ਹਾਂ, ਇਹ ਤਿੰਨ ਫੀਮੇਲ ਹੈ, ਮੇਲ ਤਾਂ ਸੇਲ ਹੋ ਗਏ, ਦੋ ਫੀਮੇਲ ਘਰੇ ਸੇਲ ਹੋ ਗਏ।
ਕਿੰਨੇ ਬੱਚੇ ਲੈ ਕੇ ਆਏ ਹੋ? ਅੱਛਾ, ਇਹਨਾਂ ਦੀ ਕਿੰਨੀ ਏਜ ਹੈ?
ਹਾਂਜੀ ਹਾਂ, ਮੈਂ ਕਿਹਾ ਚੱਲ ਇਹ ਹੈਗੇ ਚਾਲੀ ਬਿਆਲੀ ਦਿਨਾਂ ਦੇ ਜੀ।
ਇਹ ਪੜ੍ਹਦੇ ਵੀ ਹੁੰਦੇ ਨੇ?
ਹਾਂ, ਅਗਰੈਸਿਵ ਹੁੰਦਾ ਜੀ, ਵਧੀਆ ਰਾਖੀ ਵਾਸਤੇ, ਗਾਰਡ ਵਾਸਤੇ ਬਹੁਤ ਵਧੀਆ ਚੀਜ਼ ਹੈ ਜੀ।
ਅਗਰੈਸਿਵ ਹੁੰਦੇ ਆ। ਘਰੇ ਤਾਂ ਨਹੀਂ ਰੱਖਣ ਵਾਲੇ ਇਹ?
ਨਹੀਂ, ਘਰੇ ਵੀ ਰੱਖੇ ਕੁਛ ਨਹੀਂ ਹੁੰਦਾ ਜੀ, ਆਪਣੇ ਕੋਲ ਰੱਖੇ।
ਅੱਛਾ, ਘਰੇ ਕੁਛ ਨਹੀਂ ਕਹਿੰਦੇ?
ਹਾਂ ਹਾਂਜੀ ਹਾਂਜੀ, ਕੁਛ ਨਹੀਂ ਕਹਿੰਦੇ।
ਕਈ ਵਾਰੀ ਤੂੰ ਰੱਖ ਲੈ, ਮੇਰੇ ਵਰਗਾ ਰੱਖ ਕੇ ਖੜ ਜਾਂਦਾ।
ਨਹੀਂ ਨਹੀਂ, ਕੋਈ ਨਾ ਨਾ ਨਾ, ਕੋਈ ਕੋਈ ਚੱਕਰ ਨਹੀਂ ਜੀ।
ਠੀਕ ਹੈ, ਇਹਦੀ ਕੀ ਡਿਮਾਂਡ ਹੈ?
ਇਹ ਦੇ ਦਾਂਗੇ ਪੰਦਰਾਂ ਹਜ਼ਾਰ ਦੀ ਫੀਮੇਲ ਜੀ।
ਪੰਦਰਾਂ ਹਜ਼ਾਰ ਦੀ ਫੀਮੇਲ ਹੈ।
ਹਾਂ, ਇਹਦੇ ਬਾਈ ਨੰਬਰ ਵਾਲੀਆਂ ਸਾਰੀ ਜੀ।
ਹਾਂ, ਬਾਈ ਨੰਬਰ ਵਾਲੀ।
ਹਾਂਜੀ, ਇਹ ਆਮ ਵੀਹ ਹੁੰਦੀਆਂ, ਅਠਾਰਾਂ ਹੁੰਦੀਆਂ, ਇਹਦੇ ਬਾਈ ਹੈ ਜੀ।
ਇਹ 'ਚ ਕੀ ਫਰਕ ਹੁੰਦਾ? ਇਹ ਕਿੱਧਰੋਂ ਲੈਂਦੀ ਹੈ?
ਇਹ ਬਸ ਆਪਣੇ ਕੋਲ ਕੁੱਤੀ ਮ- ਇਹਦੀ ਮਦਰ ਦੇ ਹੈ।
ਨਾ, ਬਾਈ ਨੰਬਰ ਉਹਦੇ ਵੀ ਨੇ।
ਹਾਂਜੀ ਹਾਂ, ਮਦਰ ਦੇ, ਮਦਰ ਵੀ ਆ, ਫਾਦਰ, ਹਾਂ ਮਦਰ ਫਾਦਰ ਵੀ ਆਪਣੇ ਕੋਲ ਹੀ ਹੈ, ਮਦਰ ਵੀ ਆਪਣੇ ਕੋਲ ਹੀ ਹੈ।
ਅੱਛਾ, ਇਹਦੀ ਮਤਲਬ ਬਲੱਡ ਲਾਈਨ ਦੇ ਵਿੱਚ ਹੀ ਹੈ।
ਹਾਂਜੀ ਹਾਂ
ਤੇ ਇਹਦੀ ਮਦਰ ਦਿਖਾਓਗੇ ਮਾੜੀ ਜੀ?
ਹਾਂ ਹਾਂ ਦਿਖਾ ਦਿਓ।
ਕੱਢਿਓ ਬਾਰੇ। ਇਹ ਭੂਤੀਆ ਡੌਗ ਵੀ ਕਹਿੰਦੇ ਨੇ ਇਹਨੂੰ। ਆਹ ਦੇਖ ਲਓ, ਇਹਦੇ ਬੱਚਿਆਂ ਬਾਈ ਨਾਲ ਹੀ ਲੈ ਕੇ ਆਏ ਨੇ ਇਹ। ਨਹੀਂ ਅਗਲਾ ਕਹਿੰਦਾ ਲੈ ਜਾਓ ਚੱਕ ਕੇ ਨਾ, ਇਹ ਨਾਲ ਇਦਾਂ ਦੀ ਇਹਦਾ ਰਿਜ਼ਲਟ ਹੈ। ਇਹਦਾ ਕਿੰਨੀ ਏਜ ਹੋਈ ਹੋਈ ਇਹਦੀ?
ਇਹ ਤੀਜਾ ਸੂਆ ਸੂਆ ਜੀ ਆਪਣੇ ਕੋਲ।
ਤੀਜਾ ਸੂਆ ਸੂਈ ਹੈ। ਠੀਕ ਹੈ, ਮੰਨ ਲਓ ਇਹ ਡਿਲੀਵਰੀ ਹੋਣ ਕਰਕੇ ਵੀਕ ਹੋ ਜਾਂਦੀ ਨੇ, ਫੀਮੇਲ ਹੁੰਦੀਆਂ ਨੇ ਜਿਹੜੀਆਂ।
ਇਹ ਬੱਚੇ ਬਾਹਲੇ ਸੀ, ਦਸ ਬੱਚੇ ਸੀਗੇ ਜੀ।
ਇਹ ਦਸ ਬੱਚੇ ਪਾਉਂਦੀ ਹੈ ਇਹ।
ਹਾਂਜੀ ਹਾਂਜੀ ਹਾਂ,
ਤੇ ਉਹ ਰਿਜ਼ਲਟ ਤੁਸੀਂ ਦੇਖ ਲਿਆ ਨਾ, ਕਿਸੇ ਨੂੰ ਵੀ ਜ਼ਰੂਰਤ ਆ, ਬਾਈ ਦਾ ਨੰਬਰ ਤੁਹਾਨੂੰ ਦਿੱਤਾ ਸਕਰੀਨ ਤੇ, ਉਹ ਤੁਸੀਂ ਕਾਲ ਕਰ ਸਕਦੇ ਹੋ। ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਬਾਬਾ ਜੀ, ਮਿਹਰਬਾਨੀ, ਸ਼ੁਕਰੀਆ ਜੀ।